ਇਨਸਾਫ ਨਹੀਂ ਹੁੰਦਾ ਕਰਨਾ, ਸਾਡੀ ਸੁਣਾਈ।
ਉਹ ਕੋਈ ਨਹੀਂ ਰਮਜ਼ਾਨ,
ਆਵਾਜ਼ ਨੂੰ ਦਬਾਇਆ ਜਾ ਰਿਹਾ ਜੀ ਸਾਡੇ।
ਜਗ੍ਹਾ ਜਗ੍ਹਾ
ਅਸੀਂ ਤਿੰਨ ਵਾਰ ਸਰਪੰਚ ਕੋਲ ਜਾ ਕੇ ਆਏ ਹਾਂ, ਸਾਡੀ ਕੋਈ ਇੱਥੇ ਕਬਰਸਤਾਨ ਦੇਖ ਲਓ ਤੇ ਇਹਨਾਂ ਦਾ ਸਿਰ ਦੇਖ ਲਓ, ਦੂਜਾ ਦੇ ਕਬਰਸਤਾਨ ਦੇਖ ਲਓ।
ਕੋਈ ਨਹੀਂ, ਆਪਾਂ ਕਰਦੇ ਆਂ ਗੱਲ।
ਅਗਰ ਕਬਰਸਤਾਨ ਰਿਜ਼ਰਵ ਹੈ ਤੇ ਉਹ ਤੁਹਾਡੇ ਕੋਈ ਰਹੂਗਾ, ਇੱਥੇ ਕੋਈ ਕਬਜ਼ਾ ਨਹੀਂ।
ਆਹ ਮਾਤਾ ਜੀ ਆ ਜੀ, ਇਹ ਜਿਨ੍ਹਾਂ ਨੇ
ਆਹ ਧਮਕੀ ਦਿੱਤੀ ਜਾਂਦੀ ਹੈ ਇੱਥੇ ਤੁਹਾਡਾ ਕੀ ਹੈ, ਪੰਚਾਇਤੀ ਜਗ੍ਹਾ ਹੈ।
ਜਿਨ੍ਹਾਂ ਦੀ ਬੇਟੇ ਦੀ ਕਬਰ
ਸਾਨੂੰ ਖੁਦ ਕਿਹਾ ਪੰਚਾਇਤੀ ਜਗ੍ਹਾ, ਤੁਹਾਡਾ ਕੀ ਹੈ ਉੱਥੇ?
ਨਹੀਂ ਨਹੀਂ, ਪੰਚਾਇਤ ਦੀ ਨਹੀਂ, ਜਗ੍ਹਾ ਤਾਂ ਵਕਫ ਬੋਰਡ ਦੀ ਹੈ, ਪੰਚਾਇਤ ਬੋਰਡ ਦੀ।
ਇਹ ਕੌਣ ਹੁੰਦੇ ਸਾਨੂੰ ਕਹਿਣ ਵਾਲੇ ਵੀ ਪੰਚਾਇਤੀ ਜਗ੍ਹਾ ਹੈ ਉੱਥੇ?
ਉਹ ਜਮਾਬੰਦੀ ਤੁਹਾਡੇ ਕੋਲੇ ਆ।
ਦਿੱਕਤ ਹੈ ਨਹੀਂ। ਮੇਰੀ ਇਹ ਬੇਨਤੀ ਹੈ ਜੀ ਤੁਹਾਡੇ ਮੂਹਰੇ ਮੌਲਵੀ ਸਾਹਿਬ ਜੀ, ਮੈਂ ਇਹਨਾਂ ਨੂੰ ਬਹੁਤ ਮੇਰੀ ਕਹਿ ਹਟੀ, ਮੇਰੇ ਬੱਚਿਆਂ ਨੂੰ ਵੀ ਨਹੀਂ ਪਤਾ। ਮੈਨੂੰ ਇਹ ਆਂਦੇ ਵੀ ਤੁਹਾਡਾ ਹੈ ਹੀ ਕੱਖ ਨਹੀਂ, ਇੱਥੇ ਜਗ੍ਹਾ ਹੀ ਹੈ ਨਹੀਂ ਤੁਹਾਡੀ। ਉਹ ਜਿਹੜਾ ਲੰਬੀ ਜੀ ਦਾੜੀ ਵਾਲਾ ਮੈਨੂੰ ਮਰਾਸਣ ਤੋਂ ਬਿਨਾਂ ਨਹੀਂ।
ਸਾਡੀਆਂ ਬਰਾਦਰੀਆਂ ਵੀ ਪੁੱਛਦੇ।
ਮੇਰੇ ਬਰਾਦਰੀਆਂ ਇਹ ਪੜਦੇ ਆ, ਇਹ ਕਹਿੰਦੇ ਮੁਸਲਿਮ, ਇਹ ਮੁਸਲਿਮ ਭੌਂਕਦੀ ਫਿਰਦੀ ਆ ਇਹ।
ਬਰਾਦਰੀ ਲੈ ਕੇ ਸਾਨੂੰ ਬਰਾਦਰੀ ਲੈ ਕੇ ਗਾਲਾਂ ਕੱਢੀਆਂ ਉਹ ਬੰਦੇ ਨੇ, ਸਾਡੇ ਕੋਲ ਰਿਕਾਰਡਿੰਗ ਆ ਉਹ ਬੰਦੇ ਦੀ।
ਕਿਸ ਬੰਦੇ ਨੇ ਗਾਲਾਂ?
ਆਹ ਜਿਹੜਾ ਲਛਮਣ ਸਿੰਘ ਜਿਹੜਾ ਬਾਬੇ ਨੂੰ ਖਾਈ ਜਾਂਦਾ ਹੈ ਨਹੀਂ ਆ। ਮੇਰਾ ਆਤਮਾ ਇਹਨਾਂ ਨੇ ਟਪਾਇਆ, ਮੈਂ ਟਪਈ ਆ।
ਚਲੋ ਹੁਣ ਤੁਸੀਂ ਟੈਨਸ਼ਨ ਨਾ ਲਓ, ਜੇ ਵੀ ਜਿਹੜਾ ਵੀ ਕਸੂਰਵਾਰ ਹੋਊਗਾ ਕਾਰਵਾਈ ਹੋਊਗੀ।
ਹਾਂਜੀ, ਉਹਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕਬਰ ਵਾਹੁਣੀ ਜਾਇਜ਼ ਹੈ ਤੇ ਸਾਨੂੰ ਇਹ ਦੱਸ ਦਿਓ ਵੀ ਕਬਰ ਵਾਹੁਣੀ ਜਾਇਜ਼ ਹੈ।
ਕਬਰ ਨਹੀਂ ਪਾਈਆਂ ਜਾ ਸਕਦੀਆਂ, ਇਹ ਤਾਂ ਬਹੁਤ ਬੁਰੀ ਬਾਤ।
ਉਹ ਮਟੀਆਂ ਕਿਹਨੂੰ ਪੁੱਛ ਕੇ ਬਣਾਈਆਂ? ਕੀ ਇਹਨਾਂ ਨੇ ਗਏ ਖਬਰੀ ਚ ਸਾਡੇ ਬਣਾਇਆ?
ਅੱਛਾ, ਮੁਸਲਮਾਨ ਦੀ ਮੱਟੀ ਨਹੀਂ ਹੁੰਦੀ ਮੌਲਵੀ ਸਾਹਿਬ, ਇਹਨਾਂ ਨੇ ਮੱਟੀਆਂ ਬਣਾਤੀਆਂ ਸਾਹਮਣੇ ਦੇਖੋ, ਮਾੜੀ ਨਿਗਾਹ ਮਾਰ ਲਓ।
ਕਿਉਂ ਬਣਾਈਆਂ?
ਆਪ ਦੇਖੋ ਜੀ, ਮਾੜੀ ਨਿਗਾਹ ਮਾਰੋ ਅੱਗੇ।
ਨਾ ਅਸੀਂ ਸਫਾਈ ਕਰਨੀ ਹੈ, ਨਾ ਹੀ ਕਿਸੇ ਪ੍ਰਸ਼ਾਸਨ। ਇੱਥੇ ਖੜਾ ਇਹ ਜੀਵਨ ਸ- ਦੂਜਾ ਕਰਮਜੀਤ, ਮੈਂ ਇਹਦੀ ਮਿਹਨਤ ਕੀਤੀ ਆ ਜਦੋਂ ਟੈਂਕੀ ਬਣਾਉਂਦਾ ਮੈਨੂੰ ਆਦਾ।
ਚਲੋ ਤੁਸੀਂ ਹੌਸਲਾ ਰੱਖੋ, ਧੱਕਾ ਨਹੀਂ ਤੁਹਾਡੇ ਨਾਲ ਧੱਕਾ ਨਹੀਂ ਹੁੰਦਾ, ਟੈਨਸ਼ਨ ਨਾ ਲਓ।
ਛਾੜ ਮਾਰ।
ਇਹਦਾ ਦਸ ਸਾਲ ਹੋ ਗਏ ਸਫਾਈ ਹੁੰਦੀ ਨੂੰ।
ਮੈਨੂੰ ਇੱਕ ਗੱਲ ਦੱਸ ਦੋ, ਮੈਂ ਇਹ ਗੱਲ ਕਹਿੰਦਾ ਵੀ ਲੋਕਾਂ ਦੀਆਂ ਛਾਤੀਆਂ ਤੇ ਨਹੀਂ
ਸ਼ਾਂਤੀ ਕਾਹਦੀ ਕਰਨੀ ਇਹ ਚ? ਸ਼ਾਂਤੀ ਲਈ ਕਿਹੜੀ ਗੱਲ ਹੈ?
ਆ ਲੈ, ਡੈਗਦਾ ਤਾਂ ਤੂੰ ਵੀ ਫਿਰਦਾ, ਡੈਗਦਾ ਤਾਂ ਤੂੰ ਵੀ ਫਿਰਦਾ।
ਇਹਨਾਂ ਦਾ ਭਾਈਚਾਰਾ, ਬਾਕੀ ਬੰਦੇ ਨਾ ਲੜੋ ਆਪਸ ਵਿੱਚ। ਤੁਹਾਡਾ ਪਿੰਡ ਦਾ ਮਸਲਾ ਹੈ, ਪਿੰਡ ਦਾ ਮਸਲਾ ਹੈ ਤੁਹਾਡਾ। ਹਾਂ, ਉਵੇਂ ਹੋ ਜੂਗਾ ਜਿਵੇਂ ਤੁਹਾਡਾ ਭਾਈਚਾਰਾ ਤੁਹਾਡਾ, ਆਪਸ ਵਿੱਚ ਨਾ ਲੜੋ ਤੁਸੀਂ, ਠੀਕ ਹੈ ਨਾ? ਪਿੰਡ ਦਾ।
ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di ਚੈਨਲ। ਪਿੰਡ ਲੁਹਾਰੇ ਵਿੱਚ ਕਬਰਾਂ ਵਾਹੁਣ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਮਾਮਲਾ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਅੱਜ ਪਿੰਡ ਲੋਹਾਰਾ ਦੇ ਵਿੱਚ ਮੌਲਾਨਾ ਮੁਹੰਮਦ ਉਸਮਾਨ ਸ਼ਾਹੀ ਇਸਲਾਮ ਪੰਜਾਬ ਪਿੰਡ ਲੋਹਾਰਾ ਕਬਰਸਤਾਨ ਵਿੱਚ ਪਹੁੰਚੇ, ਜਿੱਥੇ ਡੀਐਸਪੀ ਅਮਰਜੀਤ ਸਿੰਘ ਧਰਮਕੋਟ, ਤੇਜ ਸਿੰਘ ਗਿੱਲ ਨਾਇਬ ਤਹਿਸੀਲਦਾਰ ਅਤੇ ਉਹਨਾਂ ਦੇ ਨਾਲ ਹੋਰ ਵੀ ਆਲਾ ਅਧਿਕਾਰੀ ਪਹੁੰਚੇ, ਜਿੱਥੇ ਮੌਕੇ ਤੇ ਜਾਇਜ਼ਾ ਲਿਆ ਗਿਆ ਅਤੇ ਪੂਰੀ ਗੱਲਬਾਤ ਸੁਣੀ ਗਈ। ਗੱਲਬਾਤ ਸੁਣਨ ਤੋਂ ਬਾਅਦ ਵੱਖ-ਵੱਖ ਅਧਿਕਾਰੀਆਂ ਅਤੇ ਜੋ ਪੰਜਾਬ ਦੇ ਮੁਸਲਮਾਨ ਭਾਈਚਾਰੇ ਦੇ ਮੌਲਾਨਾ ਮੁਹੰਮਦ ਉਸਮਾਨ ਸਾਹੀ ਇਸ ਇਮਾਮ ਪੰਜਾਬ ਪਹੁੰਚੇ ਸਨ, ਉਹਨਾਂ ਨੇ ਕੀ ਕਿਹਾ ਅਤੇ ਸਬੰਧਤ ਜਿਨ੍ਹਾਂ ਵੱਲੋਂ ਮੁਸਲਮਾਨ ਭਾਈਚਾਰੇ ਦੀ ਔਰਤ ਪਿੰਡ ਲੁਹਾਰੇ ਦੀ ਵੱਲੋਂ ਜੋ ਜਿਨ੍ਹਾਂ ਤੇ ਜਿਨ੍ਹਾਂ ਨੇ ਕਬਰਾਂ ਵਾਹੀਆਂ ਸਨ, ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਦੀ ਗੱਲ ਕੀਤੀ ਆ, ਆਓ ਤੁਹਾਨੂੰ ਉਹ ਸੁਣਾ ਦਿੰਨੇ ਆ। ਪਹਿਲਾਂ ਸੁਣਾਉਂਦੇ ਆ ਤੁਹਾਨੂੰ ਉਸ ਮਾਤਾ ਦੀ ਗੱਲਬਾਤ ਜੋ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਕੀਤੀ ਕਿ ਉਹ ਅੱਜ ਦੇ ਇਸ ਇਕੱਠ ਦੇ ਵਿੱਚ ਉਹਨਾਂ ਨੇ ਕਿਸ ਕਿੱਥੋਂ ਤੱਕ ਜਿਹੜਾ ਗੱਲ ਪਹੁੰਚੀ ਆ, ਕਿ ਉਹਨਾਂ ਨੇ ਸਹਿਮਤੀ ਬਣਾ ਲਈ ਆ ਜਾਂ ਫਿਰ ਕੁਝ ਗੱਲ ਹੋਰ ਹੋਈ ਆ, ਤੁਹਾਨੂੰ ਉਹਨਾਂ ਦੇ ਮੂੰਹੋਂ ਸੁਣਾ ਦਿੰਨੇ ਆ ਕਿ ਉਹਨਾਂ ਦਾ ਇਸ ਮਾਮਲੇ ਬਾਰੇ ਕੀ ਕਹਿਣਾ ਹੈ। ਪਰ ਇੱਕ ਪਾਸੇ ਦੇਖਣ ਵਾਲੀ ਗੱਲ ਇਹ ਵੀ ਹੋਗੇ ਹੋਵੇਗੀ ਕਿ ਤੇ ਉਹਨਾਂ ਨੇ ਇਲਜ਼ਾਮ ਲਗਾਏ ਹੈਗੇ ਆ, ਉਹਨਾਂ ਵੱਲੋਂ ਅੱਜ ਉਹਨਾਂ ਨੂੰ ਅੱਜ ਥੋੜ੍ਹੀ ਬਹੁਤੀ ਰਾਹਤ ਇਸ ਮਾਮਲੇ ਦੇ ਵਿੱਚ ਮਿਲਦੀ ਨਜ਼ਰ ਆ ਰਹੀ ਹੈ। ਪਰ ਇਸ ਦੇ ਸੰਬੰਧ ਵਿੱਚ ਜਦੋਂ ਗੱਲਬਾਤ ਪ੍ਰਬੰਧਕ ਜਿਹੜੇ ਆਏ ਸਨ ਅਧਿਕਾਰੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਜਗ੍ਹਾ ਦੀ ਨਿਸ਼ਾਨਦੇਹੀ ਕਰਵਾ ਕੇ ਇਸ ਜਿਹੜੇ ਧਰਮ ਦੇ ਲੋਕ ਨੇ ਉਹਨਾਂ ਨੂੰ ਦੇ ਦਿੱਤੀ ਜਾਵੇਗੀ। ਪਰ ਜਦੋਂ ਇਸ ਦੇ ਸੰਬੰਧ ਵਿੱਚ ਫਿਰ ਜਿਨ੍ਹਾਂ ਵੱਲੋਂ ਦਰਖਾਸਤ ਦਿੱਤੀ ਗਈ ਸੀ, ਜਿਸ ਵੀਡੀਓ ਦੇ ਵਿੱਚ ਇੱਕ ਵਾਇਰਲ ਵੀਡੀਓ ਹੁੰਦੀ ਹੈ ਜਿਸ ਵਿੱਚ ਮਾਤਾ ਇੱਕ ਰੋ ਰੋ ਕੇ ਕੁਰਲਾ ਕੁਰਲਾ ਕੇ ਆਪਣਾ ਦੁੱਖ ਦੱਸਦੀ ਹੈ ਕਿ ਸਾਡੇ ਕਬਰਸਤਾਨ ਨੂੰ ਵਾਹ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਸਾਡੀ ਅੱਜ ਦੀ ਜਿਹੜੀ ਗੱਲਬਾਤ ਹੋਈ ਆ ਉਸ ਦੇ ਵਿੱਚ ਰਾਜੀਨਾਮੇ ਦੀ ਕੋਈ ਗੱਲ ਨਹੀਂ ਹੋਈ, ਸਾਡੀ ਸਿਰਫ ਇਹ ਗੱਲ ਹੋਈ ਹੈ ਕਿ ਇਸ ਜਗ੍ਹਾ ਦੇ ਉੱਤੇ ਸਾਡੀ ਨਿਸ਼ਾਨਦੇਹੀ ਕਰਾ ਕੇ ਸਾਡੀ ਤਾਰ ਲਗਾਈ ਜਾਵੇਗੀ ਜਾਂ ਚਾਰ ਦੀਵਾਰੀ ਕੀਤੀ ਜਾਵੇਗੀ। ਪਰ ਜਿਹੜਾ ਮੇਰਾ ਪੁਲਿਸ ਪ੍ਰਸ਼ਾਸਨ ਦੇ ਕੋਲ ਇੱਕ ਕੰਪਲੇਂਟ ਪਈ ਆ, ਮੇਰਾ ਉਸ ਤੇ ਕੋਈ ਰਾਜਾ ਰਾਜੀਨਾਮਾ ਨਹੀਂ ਹੈਗਾ, ਮੈਂ ਉਸ ਤੇ ਜਿਹੜੀ ਕਾਰਵਾਈ ਕਰਾਉਣਾ ਚਾਹੁੰਦੀ ਹਾਂ। ਤੇ ਉਹਨਾਂ ਕਿਹਾ ਕਿ ਜਿਨ੍ਹਾਂ ਦੋਸ਼ੀਆਂ ਨੇ ਇਹ ਕਾਰ ਕਾਰਨਾਮਾ ਕੀਤਾ ਉਹਨਾਂ ਤੇ ਵੱਧ ਤੋਂ ਵੱਧ ਜਿਹੜੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਆਓ ਤੁਹਾਨੂੰ ਸੁਣਾ ਦਿੰਦੇ ਹਾਂ ਉਸ ਸੰਬੰਧ ਵਿੱਚ ਮਾਤਾ ਬਜ਼ੁਰਗ ਜੋ ਬੋਲ ਰਹੀ ਹੈ ਉਹਨਾਂ ਦਾ ਕੀ ਕਹਿਣਾ। ਦੇਖਦੇ ਰਹੋ news punjab di ਚੈਨਲ, ਜਿਸ ਤਰ੍ਹਾਂ ਦੀ ਅੱਗੇ ਅਪਡੇਟ ਹੋਵੇਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਮ ਮੁਖਤਿਆਰ ਕੌਰ ਬੇਗਮ।
ਮਾਤਾ ਜੀ, ਜਿਹੜਾ ਕਬਰਾਂ ਨੂੰ ਲੈ ਕੇ ਪਿਛਲੇ ਦਿਨਾਂ ਤੋਂ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਸਾਡੇ ਜਿਹੜਾ ਵੱਡ ਵਡੇਰਿਆਂ ਨੇ ਜਿਹੜੀਆਂ ਹੱਡੀਆਂ ਬਾਹਰ ਕੱਢ ਕੇ ਜਿਹੜਾ ਉਹਨਾਂ ਨੂੰ ਵਾਹ ਦਿੱਤਾ ਗਿਆ ਇੱਕ, ਉਹਦੇ ਸੰਬੰਧ ਵਿੱਚ ਅੱਜ ਇਕੱਠ ਹੋਇਆ ਸੀ, ਕੀ ਗੱਲਬਾਤ ਹੋਈ ਤੁਹਾਡੀ?
ਉਹਨਾਂ ਦੀ ਗੱਲਬਾਤ ਇਹੀ ਹੋਈ ਹੈ ਜੀ, ਇਹਨਾਂ ਨੇ ਵਾਹ ਕੇ ਉਹ ਕਬਰਾਂ ਦੀਆਂ ਹੱਡੀਆਂ ਉਹਨਾਂ ਦੀਆਂ ਮੁਰਦਿਆਂ ਦੀਆਂ ਇਹਨਾਂ ਨੇ ਥੱਲੇ ਖਪਾਤੀਆਂ ਹੈਂ। ਮੈਨੂੰ ਕਈ ਰੋਤਵੇ ਤੋਂ ਮੈਂ ਇਹਨਾਂ ਦੀਆਂ ਮਿੰਨਤਾਂ ਸਪੈਤਾਂ ਕਰਦੀ ਆਈ ਹਾਂ, ਇਹਨਾਂ ਨੇ ਮੇਰੀ ਕੋਈ ਸੁਣਾਈ ਨਹੀਂ ਕੀਤੀ। ਛੇਕੜ ਤੇ ਮੈਨੂੰ ਲਛਮਣ ਆਂਦਾ ਵੀ ਮਰਾਸਣ ਕੁੱਤੀ ਭੌਂਕਦੀ ਆ, ਮਰਾਸਣ ਕੁੱਤੀ ਭੌਂਕ ਰਹੀ ਹੈ ਵੀ ਅਸੀਂ ਕੋਈ ਗੱਲ ਨਹੀਂ ਗੋਲਦੇ ਇਹਦੀ। ਮੇਰਾ ਇਹ ਮੇਰਾ ਕੋਈ ਇਹਨਾਂ ਨਾਲ ਸਰਬੰਧ ਨਹੀਂ, ਮੇਰਾ ਕੋਈ ਰਾਜੀਨਾਮਾ ਨਹੀਂ ਇਹਨਾਂ ਨਾਲ।
ਅੱਜ ਮੌਲਾਨਾ ਸਾਹਿਬ ਪਹੁੰਚੇ ਸੀ ਲੁਧਿਆਣੇ ਤੋਂ।
ਹਾਂ, ਉਹ ਕਹਿ ਗਏ, ਉਹ ਕਹਿੰਦੇ ਤੁਹਾਡੀਆਂ ਚਾਰ ਦੀਵਾਰੀਆਂ ਵੀ ਕਰਕੇ ਦੇਵਾਂਗੇ, ਤੁਹਾਨੂੰ ਮਸਜਿਦ ਵੀ ਪਾ ਕੇ ਦੇਵਾਂਗੇ। ਹਜੇ ਜਦੋਂ ਪਾਉਣਗੇ ਫੇਰ ਵੇਖੀ ਜਾਊ।
ਨਹੀਂ, ਹੁਣ ਤੁਹਾਨੂੰ ਕੀ ਇਨਸਾਫ ਕੀ ਮਿਲਿਆ?
ਨਾ, ਮੈਨੂੰ ਇਨਸਾਫ ਇਹਨਾਂ ਮਿਲ ਗਿਆ।
ਤੁਸੀਂ
ਮੈਂ ਕਿਹਾ ਮੇਰਾ ਕਰਾ ਦਿਓ, ਲਿਆ ਮੇਰਾ ਇਹਨਾਂ ਨਾਲ ਇਹ ਹੈਗਾ, ਉਹ ਮੇਰੇ ਕਬਰਸਤਾਨ ਦਾ ਤੁਸੀਂ ਬਣਾਉਣਾ ਤੇ ਜਿਹੜਾ ਮੇਰਾ ਹੈਗਾ ਉਹ ਮੈਂ ਇਹਨਾਂ ਨਾਲ ਰਾਜੀਨਾਮਾ ਕੋਈ ਨਹੀਂ ਮੇਰਾ।
ਨਹੀਂ, ਹੁਣ ਤੁਸੀਂ ਕੋਈ ਰਾਜੀਨਾਮਾ ਨਹੀਂ ਕੀਤਾ?
ਨਾ, ਮੈਂ ਕੋਈ ਰਾਜੀਨਾਮਾ ਨਹੀਂ, ਨਾ ਨਾ, ਇਹ ਮੇਰਾ ਮੈਨੂੰ ਮਿਲਣਾ ਚਾਹੀਦਾ। ਜਿਹੜਾ ਇਹਨਾਂ ਨੇ ਮੈਨੂੰ ਕੁੱਤਗੇ ਮਰਾਸਣੇ, ਇਹ ਮੈਨੂੰ ਲਛਮਣ ਸਿਉ ਨੇ, ਇਹਨਾਂ ਨੇ ਇਹਨਾਂ ਨੇ ਜਿਹੜਾ ਮੈਨੂੰ ਗਾਲ ਦੁੱਪੜ ਦਿੱਤੀ ਆ, ਉਹ ਮੇਰਾ ਮਸਲਾ ਹੱਲ ਹੋਣਾ ਚਾਹੀਦਾ।
ਕੀ ਹੋਣਾ ਚਾਹੀਦਾ ਜੀ?
ਹਾਂ, ਮੈਂ ਇਹ ਮੰਗਦੀ ਆ ਵੀ ਮੇਰਾ ਇਹ ਛੇਤੀ ਤੋਂ ਛੇਤੀ ਇਹ ਮੇਰਾ ਰਾਜੀਨਾਮਾ ਨਹੀਂ ਇਹਨਾਂ ਨਾਲ ਹੋ ਸਕਦਾ।
ਨਹੀਂ, ਪ੍ਰਸ਼ਾਸਨ ਤੋਂ ਹੁਣ ਕਿਸ ਤਰ੍ਹਾਂ ਦੀ?
ਹਾਂ, ਮੰਗ ਮੰਗਦੀ ਆ ਵੀ ਮੇਰੀ ਬੇਇੱਜ਼ਤੀ ਦਾ ਮੁੱਲ ਮੈਨੂੰ ਮਿਲਣਾ ਚਾਹੀਦਾ।
ਕਿਸ ਤਰ੍ਹਾਂ ਦੀ ਕਾਰਵਾਈ?
ਹਾਂ, ਇਹ ਕਾਰਵਾਈ ਵੱਧ ਤੋਂ ਵੱਧ ਕਾਨੂੰਨ ਹੋਣਾ ਚਾਹੀਦਾ ਇਹਨਾਂ ਤੇ। ਮੇਰਾ ਇਹਦੇ ਵਿੱਗ 'ਚ ਮੇਰਾ ਪਰਚਾ ਦਰਜ ਹੋਣਾ ਚਾਹੀਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਨੂੰ ਮੈਂ ਮੇਰਾ ਰਾਜੀਨਾਮਾ ਕੋਈ ਨਹੀਂ ਇਹਨਾਂ ਚਿਰ ਜਿੰਨਾ ਚਿਰ ਮੈਨੂੰ ਇਹ ਮਿਲਦਾ ਨਹੀਂ। ਮੈਂ ਕੋਈ ਇਹਨਾਂ ਤੇ ਮੇਰਾ ਮੇਰੀ ਕਾਨੂੰਨਬਾਜ਼ੀ ਆ, ਮੈਂ ਆਪਦੇ ਜੋ ਮੈਂ ਲੜਾਈ ਇਹਨਾਂ ਨਾਲ ਲੜੀ ਆ ਉਹ ਮੈਂ ਲੜੀ ਜਾਣਾ ਇਹਨਾਂ ਨੂੰ, ਜਿਵੇਂ ਮੇਰਾ ਹੋਇਆ ਉਹ ਮੈਂ ਕਰਨਾ ਹੀ ਕਰਨਾ ਇਹਨਾਂ ਨੂੰ, ਬਸ।
ਤੁਸੀਂ ਚਾਹੁੰਦੇ ਕਿ ਪਰਚਾ ਦਰਜ ਹੋਵੇ?
ਹਾਂ, ਪਰਚਾ ਦਰਜ ਹੋਣਾ ਚਾਹੀਦਾ ਹੈ। ਪਰਚਾ ਦਰਜ ਕਿਉਂ ਨਾ ਕੀਤਾ ਇਹਨਾਂ ਨੇ? ਜਦੋਂ ਮੈਂ ਗਈ ਸੀ ਮੇਰਾ ਪਰਚਾ ਕਿਉਂ ਨਾ ਦਰਜ ਕੀਤਾ? ਇਹਨਾਂ ਨੂੰ ਕੀ ਝੇਪ ਸੀ, ਕਾਹਦੇ ਪਿੱਛੇ ਨਹੀਂ ਕੀਤਾ ਇਹਨਾਂ ਨੇ ਮੇਰਾ ਪਰਚਾ ਦਰਜ? ਜਦੋਂ ਇਹਨਾਂ ਨੂੰ ਮੈਂ ਰੋ ਪਿੱਟ ਕੇ ਕਰਕੇ ਆਈ ਹਾਂ ਤੇ ਮੇਰੀ ਸੁਣਾਈ ਨਹੀਂ ਹੋ ਸਕਦੀ, ਮੇਰੀ ਸੁਣਾਈ ਹੋਣੀ ਚਾਹੀਦੀ।
ਪ੍ਰਸ਼ਾਸਨ ਤੋਂ ਹੁਣ ਇਹੀ ਮੰਗ ਕਰਦੇ?
ਹਾਂ, ਇਹੀ ਮੰਗ ਆ ਵੀ।
ਪਿੰਡ ਦਾ ਜਿਹੜਾ ਕਬਰਸਤਾਨ ਹੈ, ਪੰਜਾਬ ਵਕਫ ਬੋਰਡ ਦੀ ਜਿਹੜੀ ਮਲਕੀਅਤ ਹੈ, ਉਹ ਬੜੇ ਅਫਸੋਸ ਦੀ ਗੱਲ ਹੈ ਕਿ ਕੁਝ ਲੋਕਾਂ ਨੇ ਇੱਥੇ ਜਿਹੜੀਆਂ ਕਬਰਾਂ ਮੌਜੂਦ ਸੀਗੀਆਂ, ਸਫਾਈ ਦੇ ਦੌਰਾਨ ਉਹਨਾਂ ਕਬਰਾਂ ਦੇ ਉੱਤੇ ਵੀ ਜਿਹੜਾ ਉਹ ਹਲ ਚਲਾਇਆ ਗਿਆ, ਜੋ ਕਿ ਮੈਂ ਸਮਝਦਾ ਕਿ ਨਿਹਾਇਤ ਹੀ ਅਫਸੋਸਨਾਕ ਗੱਲ ਹੈ। ਪਿੰਡ ਵਾਲਿਆਂ ਨਾਲ ਸਾਰਿਆਂ ਨਾਲ ਗੱਲ ਹੋਈ ਹੈ, ਮੁਤੱਲਕਾ ਅਫਸਰਾਨ ਸਾਹਿਬ ਜਿਹੜੇ ਆ ਉਹ ਜ਼ਿਲ੍ਹੇ ਦੇ ਇੱਥੇ ਨਾਲ ਮੌਜੂਦ ਨੇ। ਇਸ ਲਈ ਸਰਬਸੰਮਤੀ ਦੇ ਨਾਲ ਇਹ ਫੈਸਲਾ ਹੋਇਆ ਕਿ ਜਿਹੜਾ ਪੰਜਾਬ ਇਹ ਪੰਜਾਬ ਵਕਫ ਬੋਰਡ ਦੀ ਮਲਕੀਅਤ ਦਾ ਜਿਹੜਾ ਇਹ ਕਬਰਸਤਾਨ ਹੈ, ਇਹ ਬਿਨਾਂ ਪਿੰਡ ਦੇ ਮੁਸਲਮਾਨਾਂ ਦੀ ਰਜ਼ਾਮੰਦੀ ਤੋਂ ਆਇੰਦਾ ਇੱਥੇ ਕੁਝ ਨਹੀਂ ਕੀਤਾ ਜਾਏਗਾ। ਪਿੰਡ ਦੀ ਜਿਹੜੀ ਕਮੇਟੀ ਹੈ ਉਹ ਜਿਹੜੀ ਇਹਦੀ ਚਾਰ ਦੀਵਾਰੀ ਜਿਹੜੀ ਉਹ ਕਰਵਾ ਕੇ ਦੇਵੇਗੀ। ਉਸ ਦੇ ਨਾਲ ਨਾਲ ਇੱਥੇ ਨਮਾਜ਼ ਜਿਹੜੀ ਜਨਾਜ਼ੇ ਦੀ ਹੁੰਦੀ ਹੈ ਤੇ ਜੋ ਵੀ ਜਨਾਜ਼ੇ ਦੀਆਂ ਰਸੂਮਾਤ ਹੁੰਦੀਆਂ, ਉਹਦੇ ਲਈ ਇਸ ਕਬਰਸਤਾਨ 'ਚ ਕੋਈ ਵੀ ਪ੍ਰਬੰਧ ਨਹੀਂ ਹੈ, ਨਾ ਪਾਣੀ ਦਾ ਪ੍ਰਬੰਧ ਹੈ, ਨਾ ਕੋਈ ਸ਼ੈੱਡ ਪਾਇਆ ਹੋਇਆ ਹੈ, ਨਾ ਕਿਸੇ ਵੀ ਤਰ੍ਹਾਂ ਦੇ ਕੋਈ ਬਾਥਰੂਮ ਬਣੇ ਹੋਏ ਹੈ। ਤੇ ਉਹਦੇ ਬਾਰੇ ਵੀ ਅਸੀਂ ਜਲਦੀ ਇੱਕ ਐਸਟੀਮੇਟ ਬਣਾ ਕੇ ਪੰਜਾਬ ਵਕਫ ਬੋਰਡ ਨੂੰ ਬੇਨਤੀ ਕਰਾਂਗੇ ਤੇ ਇੱਥੇ ਦੀ ਪੰਚਾਇਤ ਨੂੰ ਵੀ ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਕਬਰਸਤਾਨਾਂ ਦੀ ਜਿਹੜੀ ਜ਼ਰੂਰਤਾਂ ਆ ਇਹ ਮੁੱਢਲੀ ਜ਼ਰੂਰਤਾਂ ਦੇ ਵਿੱਚ ਆਉਂਦੀਆਂ ਤੇ ਇਸ ਲਈ ਕਿਤੇ ਵੀ ਅਗਰ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਕਿਸੇ ਵੀ ਧਰਮ ਸਥਾਨ ਦਾ ਜਿਹੜਾ ਆਖਰੀ ਰਸਮ ਦੀ ਜਗ੍ਹਾ ਹੈ, ਉੱਥੇ ਅਗਰ ਕੋਈ ਐਦਾਂ ਦੀ ਗੱਲ ਕਰਦਾ ਹੈ ਤੇ ਉਹ ਸਖਤ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ। ਅੱਜ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਹਾਂ, ਪਿੰਡ ਦੀ ਪੰਚਾਇਤ ਵੀ ਮੌਜੂਦ ਹੈ, ਮੋਤਬਰ ਲੋਕ ਵੀ ਮੌਜੂਦ ਹੈ। ਪਿੰਡ 'ਚ ਤਿੰਨ ਚਾਰ ਘਰ ਮੁਸਲਮਾਨਾਂ ਦੇ ਨੇ। ਅਸੀਂ ਇਹ ਚਾਹੁੰਦੇ ਹਾਂ ਹਮੇਸ਼ਾ ਤੋਂ ਹੀ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਸੁਖਾਵਾਂ ਰਵੇ, ਆਪਸ ਦੇ ਵਿੱਚ ਪਿਆਰ ਮੁਹੱਬਤ ਜਿਹੜੀ ਉਹ ਬਣੀ ਰਵੇ। ਇਸ ਲਈ ਇਹ ਫੈਸਲਾ ਕੀਤਾ ਗਿਆ ਹੈ ਕਿ ਇਹ ਜਿਹੜੀ ਜਗ੍ਹਾ ਆ ਉਹ ਜਿੱਥੇ ਤੱਕ ਕਬਰਸਤਾਨ ਦੀ ਹੱਦ ਲੱਗਦੀ ਹੈ, ਸਟੇਟ ਅਫਸਰ ਸਾਹਿਬ ਮੌਜੂਦ ਨੇ, ਤਹਿਸੀਲਦਾਰ ਸਾਹਿਬ ਵੀ ਆਏ ਹੋਏ ਨੇ ਇਸ ਹਲਕੇ ਦੇ ਤੇ ਡੀਐਸਪੀ ਸਾਹਿਬ ਵੀ ਮੌਜੂਦ ਨੇ। ਤੇ ਹੁਣ ਹੀ ਫੈਸਲਾ ਲਿਖ ਕੇ ਦੋਨਾਂ ਧਿਰਾਂ ਵੱਲੋਂ ਕਿ ਆਇੰਦਾ ਕਬਰਸਤਾਨ ਦੀ ਜਗ੍ਹਾ 'ਚ ਕੋਈ ਦਖਲ ਨਹੀਂ ਦਿੱਤਾ ਜਾਏਗਾ ਔਰ ਕਬਰਸਤਾਨ ਦਾ ਜਿਹੜਾ ਮੁਕੰਮਲ ਕੰਟਰੋਲ ਹੈ ਉਹ ਪਿੰਡ ਦੇ ਜਿਹੜੇ ਵਾਸੀ ਮੁਸਲਮਾਨ ਨੇ, ਜਿਨ੍ਹਾਂ ਦੀ ਹੱਦ ਦੇ ਵਿੱਚ ਇਹ ਕਬਰਸਤਾਨ ਆਉਂਦਾ, ਉਹਨਾਂ ਕੋਲ ਤੇ ਪੰਜਾਬ ਵਕਫ ਬੋਰਡ ਦੇ ਜਿਹੜਾ ਉਹ ਅਧੀਨ ਹੈ।
ਸਰ, ਜਿਹੜਾ ਵਾਇਰਲ ਵੀਡੀਓ ਦੇ ਵਿੱਚ ਇੱਕ ਮਾਤਾ ਇਹ ਕਹਿ ਰਹੀ ਹੈ ਕਿ ਮੇਰੇ ਜਿਹੜਾ ਮੁਰਦੇ ਦੀਆਂ ਹੱਡੀਆਂ ਕੱਢੀਆਂ ਗਈਆਂ, ਉਹ ਉਹ ਉਹਦੇ ਵਿੱਚ ਜਿਹੜੇ ਜਿੰਨਾ ਲੋਕਾਂ ਵੱਲੋਂ ਕੱਢੀਆਂ ਗਈਆਂ ਉਹਨਾਂ ਨੂੰ ਕੀ?
ਦੇਖੋ, ਮੈਂ ਹੁਣ ਇੱਥੇ ਮੌਕੇ ਤੇ ਆਇਆ ਹੋਇਆ ਤੇ ਮਿਸਾਲ ਦੇ ਤੌਰ ਤੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇੱਕ ਕਬਰਸਤਾਨ ਦੇ ਵਿੱਚ ਮਿੱਟੀ ਚੱਕੀ ਗਈ ਸੀ ਦਸ ਫੁੱਟ, ਉੱਥੇ ਹੱਡੀਆਂ ਪਠਾਨਕੋਟ ਦੇ ਜ਼ਿਲ੍ਹੇ 'ਚ ਨਿਕਲ ਗਈਆਂ ਸੀ, ਉਹ 'ਚ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ ਸੀ। ਹੁਣ ਜਾਏ ਵਕੂਆ ਤੇ ਉਦਾਂ ਦੇ ਹਾਲਾਤ ਨਹੀਂ ਹੈ, ਲੇਕਿਨ ਇਹ ਇਹਨਾਂ ਦੀ ਮਾਤਾ ਦਾ ਇਹ ਰੋਸ ਬਿਲਕੁਲ ਠੀਕ ਸੀ ਵੀ ਬਿਨਾਂ ਇਹਨਾਂ ਦੀ ਰਜਾਮੰਦੀ ਦੇ ਕਬਰਸਤਾਨ ਦੇ ਉੱਤੇ ਕੋਈ ਵੀ ਕੰਮ ਕੀਤਾ ਗਿਆ। ਅਸੀਂ ਇਹਨਾਂ ਦੇ ਨਾਲ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ, ਇਹਨਾਂ ਦੇ ਨਾਲ ਖੜੇ ਹਾਂ ਔਰ ਯਕੀਨ ਦਿਲਾਉਂਦੇ ਹਾਂ ਕਿ ਦੁਬਾਰਾ ਜਿਹੜਾ ਇਦਾਂ ਦਾ ਕੋਈ ਵੀ ਗੱਲ ਜਿਹੜੀ ਉਹ ਨਹੀਂ ਹੋਏਗੀ।
ਡਿਪਟੀ ਸਾਹਿਬ, ਅੱਜ ਪਹੁੰਚੇ ਲੋਹਾਰਾ ਦੇ ਵਿੱਚ ਜਿਹੜਾ ਕਬਰਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਮਾਮਲਾ ਗਰਮਾਇਆ ਸੀ, ਤੁਸੀਂ ਪਹੁੰਚੇ, ਕੀ ਸਥਿਤੀ ਕੀ ਹੈ ਜੀ ਮੌਕੇ ਦੀ?
ਇੱਥੇ ਹੁਣ ਆਪਣਾ ਬਾਬਾ ਫੱਕਰ ਫੱਕਰ ਬਾਬਾ ਦਾਮੂ ਸ਼ਾਹ ਦੀ ਜਗ੍ਹਾ ਬਣੀ ਹੋਈ ਹੈ, ਜਿਹਨੂੰ ਸਾਰਾ ਪਿੰਡ ਤੇ ਇਲਾਕੇ ਦੇ ਲੋਕ ਮੰਨਦੇ ਆ। ਇੱਥੇ ਹਰ ਸਾਲ ਮੇਲਾ ਲੱਗਦਾ, ਉੱਥੇ ਜਿੰਨਾ ਇਕੱਠ ਹੁੰਦਾ ਆਪਾਂ ਨੂੰ ਸਾਰਿਆਂ ਨੂੰ ਪਤਾ। ਇਹ ਜਿਹੜੀ ਇਹਦੀ ਕੰਪਲੇਂਟ ਆਈ ਹੈ ਕਬਰਾਂ ਵਾਲੀ ਜਗ੍ਹਾ ਦੀ, ਇਹਦੀ ਪੜਤਾਲ ਅਧੀਨ ਇਹ। ਸਾਡੇ ਇੰਸਪੈਕਟਰ ਸਾਹਿਬ ਉਦੋਂ ਹੀ ਮੌਕੇ ਤੇ ਆ ਗਏ ਸੀਗੇ, ਥਾਣਾ ਮੁਖੀ, ਜਦੋਂ ਵੀ ਪਤਾ ਲੱਗਿਆ, ਪਰ ਕੋਈ ਇੱਥੇ ਵੀ ਹੱਡੀਆਂ ਬਾਹਰ ਨਿਕਲੀਆਂ ਹੋਣ ਜਾਂ ਹੋਰ ਹੋਈਆਂ ਹੋਣ, ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਵੀ ਬਾਹੀ ਜ਼ਰੂਰ ਹੈ, ਹਲਾਂ ਨਾਲ ਹੱਡੀਆਂ ਨਿਕਲਣ ਵਾਲੀ ਕੋਈ ਗੱਲ ਨਹੀਂ ਹੋਈ। ਅੱਗੇ ਜਿਵੇਂ ਹੁਣ ਸ਼ਾਹੀ ਇਮਾਮ ਸਾਹਿਬ ਆਏ ਆ, ਇਹਨਾਂ ਨੇ ਦੱਸਿਆ ਵੀ ਨਿਸ਼ਾਨਦੇਹੀ ਕਰਕੇ ਉਹ ਦੁਬਾਰਾ ਕਰਾ ਲੈਣਗੇ। ਅਸੀਂ ਪੂਰਾ ਸਹਿਯੋਗ ਦੇਵਾਂਗੇ, ਲਾਅ ਐਂਡ ਆਰਡਰ ਨੂੰ ਜਿਹੜਾ ਬਰਕਰਾਰ ਰੱਖਿਆ ਜਾਊਗਾ, ਕਿਸੇ ਨੂੰ ਵੀ ਗਲਤ ਕੰਮ ਨਹੀਂ ਕਰਨ ਦਿੱਤਾ ਜਾਊਗਾ।
ਜੀ ਕੀ ਫਤਿਹ। ਦਾਸ ਸ਼੍ਰੋਮਣੀ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਉਹਨਾਂ ਵੱਲੋਂ ਮਾਲਵਾ ਜ਼ੋਨ ਦਾ ਲੀਗਲ ਇੰਚਾਰਜ ਆ ਤੇ ਸਾਡੇ ਕੋਲ ਇਹ ਪ੍ਰਾਰਥਨਾ ਆਈ ਸੀਗੀ ਤੇ ਅਸੀਂ ਆਵਾਜ਼ ਉਠਾਈ ਆ ਤੇ ਮੌਲਵੀ ਸਾਹਿਬ ਆਏ, ਆਪ ਜੀ ਦਾ ਵੀ ਅਸੀਂ ਮਲਵਾ ਮਲਵਾਨਾ ਸਾਹਿਬ ਧੰਨਵਾਦ ਕਰਦੇ ਆ। ਔਰ ਇਹ ਵੀ ਅਸੀਂ ਬੇਨਤੀ ਕਰਦੇ ਆ ਕਿ ਜਿਵੇਂ ਇਹ ਮਸਲੇ ਦੀ ਗੱਲ ਕੀਤੀ ਆ, ਕਬਰਾਂ ਦੀ ਚਾਰ ਦੀਵਾਰੀ ਤਾਂ ਹੋ ਜਾਏਗੀ, ਠੀਕ ਆ, ਲੇਕਿਨ ਬਾਕੀ ਮਾਤਾ ਨਾਲ ਗੱਲ ਕਰ ਲਓ ਇੱਕ ਵਾਰੀ, ਉਹਨਾਂ ਦੇ ਇਨਸਾਫ ਦੀ ਜਿਹੜੀ ਉਹ ਗੱਲ ਕਰਦੇ। ਦੂਜੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਫੱਕਰ ਬਾਬਾ ਦਾਮੂ ਸ਼ਾਹ ਮੁਸਲਮ ਫਕੀਰ ਦੀ ਜਗ੍ਹਾ ਬਣੀ ਹੋਈ ਆ ਔਰ ਸਾਰਾ ਪਿੰਡ ਨਤਮਸਤਕ ਹੁੰਦਾ ਔਰ ਲੋਕ ਬਾਹਰੋਂ ਬਾਹਰੋਂ ਵੀ ਆਉਂਦੇ ਆ। ਪੱਚੀ ਤੋਂ ਤੀਹ ਲੱਖ ਰੁਪਈਆ ਉੱਥੋਂ ਨਿਕਲਦਾ ਪਿਆ। ਅਸੀਂ ਬੇਨਤੀ ਇਹ ਕਰਾਂਗੇ ਕਿ ਉਹ ਪੈਸਾ ਪੋਲੀਟੀਕਲ ਕੰਮਾਂ ਦੇ ਵਿੱਚ ਲੱਗ ਰਿਹਾ, ਨਾ ਕਿ ਪਿੰਡ ਦੇ ਵਿੱਚ ਲੱਗ ਰਿਹਾ। ਤੁਸੀਂ ਮੁਖੀ ਹੋਣ ਕਰਕੇ ਅਸੀਂ ਤੁਹਾਡੇ ਕੋਲੇ ਬੇਨਤੀ ਕਰਦੇ, ਕਿਰਪਾ ਕਰਕੇ ਇਸ ਚੀਜ਼ ਤੇ ਧਿਆਨ ਜ਼ਰੂਰ ਦਿਓ ਕਿ ਉਹ ਪੈਸਾ ਪਿੰਡ ਦੇ ਵਿੱਚ ਲੱਗੇ, ਉਹ ਪਿੰਡ ਦੇ ਵਿੱਚ ਇੱਕ ਹਸਪਤਾਲ ਬਣੇ ਫੱਕਰ ਬਾਬਾ ਦਾਮੂ ਸ਼ਾਹ ਦੇ ਨਾਂ ਤੇ, ਜਿੱਥੇ ਗਰੀਬ ਲੋਕਾਂ ਦਾ ਜਿਹੜਾ ਹੈਗਾ ਇਲਾਜ ਫ੍ਰੀ 'ਚ ਕੀਤਾ ਜਾਵੇ। ਇੱਥੇ ਇੱਕ ਕਾਲਜ ਬਣੇ, ਪੈਸਾ ਇੱਥੇ ਲੱਗੇ, ਪਿੰਡ ਦਾ ਸਾਨੂੰ ਪਤਾ ਲੱਗੇ, ਅਸੀਂ ਇਹਨਾਂ ਲੋਕਾਂ ਦੇ ਨਾਲ ਖੜੀਏ, ਸਹਿਯੋਗ ਕਰੀਏ, ਕਿਉਂਕਿ ਗਰੀਬ ਲੋਕ ਆ, ਕੋਈ ਆਵਾਜ਼ ਨਹੀਂ ਉਠਾਉਂਦਾ। ਸਾਡੀ ਜਥੇਬੰਦੀਆਂ ਵੱਲੋਂ ਡਿਊਟੀ ਲੱਗੀ ਆ ਭਾਈ, ਅਸੀਂ ਤਾਂ ਜਿੰਨਾ ਚੱਕ ਜਿਉਂਦੇ ਆ ਤੁਹਾਡੇ ਵਾਂਗੂ ਬੋਲਾਂਗੇ, ਤਾਂ ਅਸੀਂ ਤੁਹਾਡੇ ਕੋਲੇ ਪ੍ਰਾਰਥਨਾ ਕਰਦੇ ਹਾਂ।
वो पता कर लीजिए, अगर वो जगह जो ये कह रहे हैं वक़फ़ की है, तो जिस तरह जगराओं में हम लोग रोशनी के मेले का कंट्रोल वक़फ़ बोर्ड करता है ना, अगर वो जगह वक़फ़ की है जो बाबा जी की ये
जी जी,
हाँ जी हाँ जी बिल्कुल सही है जी।
तो डिप्टी कमिश्नर को लिख के दीजिए भी इसकी कमेटी सरकार बनाए और वो सारा पैसा गांव पे
गांव पे लगे। ਪੱਚੀ ਤੋਂ ਤੀਹ ਲੱਖ ਰੁਪਇਆ ਜਿਹੜਾ ਨਿਕਲਦਾ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਦੇ ਵਿੱਚ ਉਹ ਪੈਸਾ ਪਿੰਡ ਦੇ ਵਿੱਚ ਲੱਗੇ।
ਪਿੰਡ ਦੀ ਹੈ, ਫਿਰ ਨਹੀਂ ਆਪਾਂ ਕੁਝ ਕਰ ਸਕਦੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਤੇ ਉਹ ਇਹਨਾਂ ਦਾ ਪਤਾ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਇਸ ਸਬੰਧ ਵਿੱਚ ਸਾਬਕਾ ਸਰਪੰਚ ਅਤੇ ਖਜ਼ਾਨਚੀ ਬਾਬਾ ਦਾਮੂ ਸ਼ਾਹ ਦੇ ਕਰਮਜੀਤ ਸਿੰਘ ਗਿੱਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਕਿਉਂਕਿ ਇਹ ਕਬਰਾਂ ਜਿਹੜੀਆਂ ਉਹਨਾਂ ਵੱਲੋਂ ਵਾਹੀਆਂ ਗਈਆਂ ਸਨ ਫੱਕਰ ਬਾਬਾ ਦਾਮੂ ਸ਼ਾਹ ਪ੍ਰਬੰਧਕ ਕਮੇਟੀ ਤੇ ਸਾਬਕਾ ਸਰਪੰਚ ਕਰਮਜੀਤ ਸਿੰਘ ਵੱਲੋਂ, ਉਹਨਾਂ ਨੇ ਜਦੋਂ ਇਸ ਸਬੰਧ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਸਰਪੰਚ ਸਾਹਿਬ, ਤੁਸੀਂ ਇੱਥੇ ਖੜੇ ਹੋ, ਜਿਹੜਾ ਹੈਗਾ ਆਪਣੇ ਵੱਲੋਂ ਜਿਹੜੀਆਂ ਇਹ ਕਬਰਾਂ ਨੂੰ ਵਾਹ ਦਿੱਤਾ ਗਿਆ ਸੀ, ਅੱਜ ਇੱਥੇ ਇਕੱਠ ਹੋਇਆ, ਉੱਚ ਅਧਿਕਾਰੀ ਜਿਹੜੇ ਪਹੁੰਚੇ ਨੇ, ਅਫਸਰ ਸਾਹਿਬਾਨ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਆਪਾਂ ਤਾਂ ਪਹਿਲਾਂ ਤੋਂ ਹੀ ਹਰ ਸਾਲ ਦੀ ਉਹਨਾਂ ਦੀ ਸਫਾਈ ਕਰਵਾਈ ਸੀ ਤੇ ਕੋਈ ਆਪਣਾ ਹੋਰ ਮਕਸਦ ਨਹੀਂ ਸੀ, ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ। ਚਲੋ ਹੁਣ ਜਾਣੇ ਨੂੰ ਜੋ ਕੁਝ ਵੀ ਹੋਇਆ ਉਹ ਅਸੀਂ ਸਹੀ ਕਰਵਾ ਕੇ ਦੇਵਾਂਗੇ, ਚਾਰ ਦੀਵਾਰੀ ਕਰਾ ਕੇ ਦੇਵਾਂਗੇ।
ਲੱਗਦਾ ਸੀ ਵੀ ਇਹ ਗਲਤੀ ਹੋਈ ਹੈ?
ਚਲੋ ਆਪਣੀ ਜਗ੍ਹਾ ਦਾ ਨਹੀਂ ਪਤਾ ਸੀ ਪਹਿਲਾਂ ਵੀ ਕਿੱਥੇ ਕਬਰਸਤਾਨ ਦੀ ਜਗ੍ਹਾ, ਜੇ ਕਬਰਸਤਾਨ ਦੀ ਜਗ੍ਹਾ ਹੈਗੀ ਆ ਤਾਂ ਚਲੋ ਗਲਤੀ ਸਾਡੀ।
ਸਰ, ਅੱਜ ਲੋਹਾਰਾ ਪਿੰਡ ਦੇ ਵਿੱਚ ਪਹੁੰਚੇ ਹੋ, ਕਬਰਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਜਿਹੜਾ ਇਹ ਮਾਮਲਾ ਜਿਹੜਾ ਗਰਮਾਇਆ ਸੀਗਾ, ਕੀ ਕਹਿਣਾ ਚਾਹੋਗੇ? ਅੱਜ ਉੱਚ ਪੱਧਰ ਤੇ ਜਿਹੜੇ ਅਫਸਰ ਪਹੁੰਚੇ ਨੇ?
ਦੇਖੋ, ਮੌਕੇ ਤੇ ਮੌਲਾਨਾ ਜੀ ਆਏ ਹੋਏ ਨੇ ਤੇ ਇੱਥੇ ਸਮੁੱਚੀ ਪੰਚਾਇਤ ਹਾਜ਼ਰ ਸੀਗੀ। ਸਮੁੱਚੀ ਪੰਚਾਇਤ ਦੇ ਵਿੱਚ ਫੈਸਲਾ ਹੋ ਚੁੱਕਾ ਆ ਤੇ ਸਾਡੇ ਲਈ ਜੋ ਆਦੇਸ਼ ਹੈਗਾ ਕਿ ਅਸੀਂ ਇੱਥੋਂ ਦੀ ਨਿਸ਼ਾਨਦੇਹੀ ਕਰਵਾਉਣੀ ਆ। ਤਰਾਸੀ ਨੰਬਰ ਵਕਫ ਬੋਰਡ ਦੀ ਇਹ ਜ਼ਮੀਨ ਹੈਗੀ ਆ, ਸਾਡੇ ਕੋਲੇ ਜਿਉਂ ਹੀ ਲਿਖਤ ਦੇ ਵਿੱਚ ਆਉਂਦਾ ਤਾਂ ਤੁਰੰਤ ਅਸੀਂ ਇੱਥੇ ਨਿਸ਼ਾਨਦੇਹੀ ਕਰਵਾ ਦਿੱਤੀ ਜਾਵੇਗੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਸਾਰੀ ਮੁਸਲਿਮ ਫਰੰਟ ਪੰਜਾਬ ਜ਼ਿਲ੍ਹਾ ਮੋਗਾ ਅਤੇ ਬਾਘਾ ਪੁਰਾਣੇ ਦੀ ਟੀਮ ਇੱਥੇ ਪਹੁੰਚੀ ਹੋਈ ਆ। ਅਸੀਂ ਜਿਸ ਦਿਨ ਦਾ ਇਹ ਮਸਲਾ ਖੜਿਆ ਉਸੇ ਦਿਨ ਤੋਂ ਇੱਥੇ ਹਾਜ਼ਰ ਹਾਂ। ਇੱਥੇ ਜਿਹੜੀਆਂ ਸਾਡੀਆਂ ਕਬਰਾਂ ਸੀ ਇੱਥੋਂ ਦੇ ਭਾਈਚਾਰੇ ਦੀਆਂ ਅੱਠ ਕਨਾਲਾਂ ਤੇ ਬਾਰਾਂ ਮਰਲੇ ਸੀਗੀਆਂ। ਇਹ ਇਹਨਾਂ ਨੇ ਅਣਜਾਣਪਣੇ ਦੇ ਵਿੱਚ ਇਹ ਕਹਿੰਦੇ ਹੁਣ ਸਾਡੇ ਸਾਹਮਣੇ ਤਾਂ ਵੀ ਅਸੀਂ ਇਹ ਸਫਾਈ ਕਰਨ ਦੇ ਕਰਕੇ ਇਹ ਢਹਿ ਗਈਆਂ ਸਾਡੇ ਕੋਲੋਂ। ਤੇ ਹੁਣ ਇਹਨਾਂ ਨਾਲ ਇਹ ਗੱਲ ਹੋਈ ਆ ਵੀ ਇਹ ਇੱਕ ਤਾਂ ਇਹਨਾਂ ਨੇ ਸਾਰੇ ਭਾਈਚਾਰੇ ਦੇ ਸਾਹਮਣੇ ਮਾਫੀ ਮੰਗੀ ਆ, ਇੱਕ ਇਹਨਾਂ ਨੇ ਆਖਿਆ ਵੀ ਅਸੀਂ ਇਹਦੀ ਮਿਣਤੀ ਕਰਵਾ ਕੇ ਕਬਰਾਂ ਵਾਲੀ ਜਗ੍ਹਾ ਦੀ ਤੇ ਇੱਥੇ ਅਸੀਂ ਚਾਰ ਦੀਵਾਰੀ ਅਸੀਂ ਕਰਾਵਾਂਗੇ ਤੇ ਬਾਕੀ ਵੀ ਜਿੰਨਾ ਵੀ ਕੰਮ ਆ ਇਹ ਮੁਸਲਮ ਭਾਈਚਾਰਾ ਨੇ ਮਾਤਾ ਨੇ ਆਖਿਆ ਜਿਹਨੇ ਪਾਈ ਸੀ ਵੀਡੀਓ ਵੀ ਉਦੋਂ ਮੇਰਾ ਸਹਿਮਤੀ ਮੰਨੀ ਜਾਣੀ ਆ ਜਦੋਂ ਇਹ ਸਾਰੇ ਕੰਮ ਹੋ ਗਏ।
ਮਤਲਬ ਕਿ ਮਾਤਾ ਨੂੰ ਹਜੇ ਕੋਈ ਨਹੀਂ ਹੈ?
ਮਾਤਾ ਵਾਲੀ ਹਜੇ ਕੋਈ ਨਹੀਂ, ਜਦੋਂ ਇਹ ਪਹੁੰਚ ਗਏ ਇੱਥੇ, ਇਹਨਾਂ ਕੰਮ ਸਾਰਾ ਕਰਤਾ, ਉਸ ਤੋਂ ਬਾਅਦ ਹੀ ਦਰਖਾਸਤ ਵਾਪਸ ਲਈ ਜਾਊਗੀ।
ਅਜੇ ਦਰਖਾਸਤ ਵਾਪਸ ਨਹੀਂ ਲਈ?
ਹਾਂਜੀ ਹਾਂਜੀ, ਇਹ ਜਿਹੜੀ ਜਗ੍ਹਾ ਵਕਫ ਬੋਰਡ ਦੀ ਆ। ਅਸੀਂ ਸਾਰੀ ਕਮੇਟੀ ਮੁਸਲਿਮ ਫਰੰਟ ਪੰਜਾਬ ਦੀ, ਮੈਂ ਮੁਸਲਿਮ ਫਰੰਟ ਪੰਜਾਬ ਜ਼ਿਲ੍ਹਾ ਮੋਗਾ ਦਾ ਚੇਅਰਮੈਨ ਹਾਂ ਤੇ ਸਾਰੀ ਕਮੇਟੀ ਇਹਨਾਂ ਦੇ ਨਾਲ ਆ, ਭਾਈਚਾਰੇ ਦੇ ਨਾਲ ਆ। ਸਾਡੇ ਇੱਥੇ ਅਸਮਾਨ ਸਾਹਿਬ ਵੀ ਆਏ ਆ, ਉਹਨਾਂ ਦੇ ਨਾਲ ਨਾਲ ਵੀ ਗੱਲ ਹੋਈ ਆ, ਉਹਨਾਂ ਦੇ ਸਾਹਮਣੇ ਵੀ ਇਹ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ, ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਹੋਈ ਆ, ਵਕਫ ਬੋਰਡ ਵਾਲੇ ਵੀ ਭਾਈ ਸਾਹਿਬ ਆਏ ਹੋਏ ਆ, ਸਾਰਿਆਂ ਦੇ ਸਾਹਮਣੇ ਗੱਲ ਹੋਈ ਆ ਵੀ ਜਦੋਂ ਤੱਕ ਇਹ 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 ਸਾਰਾ ਕੰਮ ਸਹੀ ਨਹੀਂ ਕਰ ਦਿੰਦੇਗੇ, ਇੱਥੇ ਚਾਰ ਦੀਵਾਰੀ ਨਹੀਂ ਕਰ ਦਿੰਦੇਗੇ, ਇਹਦੀ ਨਿਸ਼ਾਨਦੇਹੀ ਨਹੀਂ ਕਰਵਾ ਦਿੰਦੇ, ਓਨਾ ਚਿਰ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਗਾ। ਬਿਸਮਿਲ੍ਲਾ।
ਆਓ ਹੁਣ ਗੱਲਬਾਤ ਕਰਦੇ ਹਾਂ ਮੀਤ ਪ੍ਰਧਾਨ ਲਛਮਣ ਸਿੰਘ ਗਿੱਲ ਫੱਕਰ ਬਾਬਾ ਦਾਮੂ ਸ਼ਾਹ, ਜਿਨ੍ਹਾਂ ਵੱਲੋਂ ਇਹਨਾਂ ਕਬਰਾਂ ਨੂੰ ਵਾਹੁਣ ਦੀ ਇਜਾਜ਼ਤ ਦਿੱਤੀ ਗਈ ਸੀ, ਕਿ ਇਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ।
ਇਹ ਮੇਰੇ ਕੋਲ ਉਧਰ ਵੀ ਆਇਆ, ਆਹ ਬੁੱਢੀ ਨੂੰ ਆ ਗਿਆ, ਉਧਰ ਵੀ ਆਇਆ। ਹਾਂ, ਉਧਰ ਵੀ ਆਇਆ ਵੱਡਾ ਸਰਪੰਚ ਇਹ। ਤੈਨੂੰ ਮੈਂ ਦੱਸਾਂ, ਇਹ ਮੈਨੂੰ ਮਰਾਸਣਾ ਤੇ ਬੇਮਰਾਸਣਾ ਦੱਸਦੇ ਆ। ਮੈਂ ਮ- ਮਰਾਸਣ ਹੋ ਗਈ, ਇਹ ਖਾਨਦਾਨ ਹੋ ਗਏ ਜਿਹੜੇ ਬਾਬੇ ਨੂੰ ਖਾਂਦੇ ਆ। ਹਾਂ।
ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਜਿਹੜਾ ਇੱਥੋਂ ਦਾ ਇਕੱਠ ਹੈ, ਇਹ ਜਾਣੇ ਅਣਜਾਣੇ ਵਿੱਚ ਜਿਹੜੀ ਗਲਤੀ ਹੋਈ ਹੈ, ਕਿਸੇ ਨੇ ਜਾਣ ਕੇ ਨਹੀਂ ਕੀਤੀ ਸਫਾਈ ਕੀਤੀ ਸੀਗੀ ਕਿਉਂਕਿ ਬੱਚੇ ਆ ਨਾਲ ਸਟੇਡੀਅਮ ਹੈ ਤੇ ਇੱਥੇ ਹੱਥ ਨੇ ਖੇਡਦੇ ਆ।
ਜੀ,
ਅੱਗੇ ਵੀ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਕਮੇਟੀ ਹੋਂਦ 'ਚ ਆਈ ਹੈ, ਉਸ ਟਾਈਮ ਇੱਥੇ ਪਹਿਲਾਂ ਪ੍ਰਸ਼ਾਸਨ ਲੱਗਾ ਸੀ ਦਰਗਾਹ ਤੇ, ਤੇ ਕਿਸੇ ਨੇ ਸਾਂਭ ਸੰਭਾਲ ਨਹੀਂ ਕੀਤੀ। ਇੱਥੇ ਪਾਣੀ ਐਸ ਉਸ ਜਗ੍ਹਾ ਤੋਂ ਲਾ ਕੇ ਸਾਰਾ ਸਿਵਿਆ, ਉਹ ਪਾਣੀ ਉਧਰਲਾ ਛੱਪੜ ਦਾ ਆ, ਸਾਰੀ ਟੈਂਕੀ ਵਾਲੀ ਜਗ੍ਹਾ ਉਹ ਗੁਰਦੁਆਰਾ ਸਾਹਿਬ ਦੇ ਜਾ ਕੇ ਨਾਲ ਲਾ ਗਿਆ ਸੀ ਕੰਧਾਂ ਦੇ ਕਾਲਾ ਪਾਣੀ ਬਾਈ ਦੇ ਵਿੱਚ। ਜਦੋਂ ਫਿਰ ਉਹ ਕਮੇਟੀ ਬਣੀ ਚੌਥੇ ਮਹੀਨੇ ਹੀ ਸਾਡੀ, ਅਸੀਂ ਉਦੋਂ ਸਫਾਈ ਕੀਤੀ ਹੈ ਜਗ੍ਹਾ ਦੀ। ਉਦੋਂ ਸਾਰੇ ਇੱਕ ਸੀ, ਕੋਈ ਇਹ ਵੀ ਸਾਡੇ ਨਾਲ ਸੀ। ਇਹਨਾਂ ਨੇ ਇਹ ਆਪ ਇਹਨਾਂ ਨੇ ਸਾਨੂੰ ਕਿਹਾ ਵੀ ਆਹ ਤੁਸੀਂ ਬਹੁਤ ਸ਼ਾਬਾਸ਼ੀ ਵਾਲਾ ਕੰਮ ਕੀਤਾ, ਬਹੁਤ ਚੰਗਾ ਕੀਤਾ। ਇੱਥੇ ਪਾਣੀ ਖੜਾ ਕਿਸੇ ਪਾਸੇ, ਮਤਲਬ ਜੇ ਕੋਈ ਘਟਨਾ ਹੋ ਜੇ ਤੇ ਮੁਰਦਾ ਕਿੱਥੇ ਦਫਨਾਊ ਜਦੋਂ ਜਗ੍ਹਾ ਹੀ ਹੈ ਨਹੀਂ। ਅਸੀਂ ਉਦੋਂ ਵੀ ਸਫਾਈ ਕੀਤੀ, ਹਰੇਕ ਸਾਲ ਹੀ ਅਸੀਂ ਕਰਦੇ ਹਾਂ।
ਸ਼ਾਂਤ ਰੱਖਿਓ ਬਈ, ਸ਼ਾਂਤ।
ਤੇ ਇਹ ਪਤਾ ਨਹੀਂ, ਅਸੀਂ ਹੁਣ ਕੋਈ ਗੱਲ ਨਹੀਂ ਇਹੋ ਜਿਹੀ ਕਹਿੰਦੇ ਵੀ ਕਿਹਨੇ ਕਿਹਾ ਜਾਂ ਨਹੀਂ ਕਿਹਾ, ਤੇ ਕੀਤੀ ਸਫਾਈ ਸੀ। ਇਹਦੇ ਵਿੱਚ ਸਾਥੋਂ ਇਹ ਗਲਤੀ ਸਫਾਈ ਦੀ ਹੋਈ ਹੈ। ਬਾਕੀ ਅਸੀਂ ਕਿਸੇ ਵੀ ਧਰਮ ਨੂੰ ਠੇਸ ਨਹੀਂ ਪਹੁੰਚਾਉਂਦੇ, ਅਸੀਂ ਸਾਰੇ ਇੱਕ ਹਾਂ, ਸਾਰੇ ਧਰਮ ਆ ਜਿਹੜੇ ਇੱਕ ਹੈ। ਇਹ ਸਾਡੇ ਭਾਈ ਹੈ। ਇਹਨਾਂ ਦੇ ਜਿਹੜੇ ਵੱਡ ਵਡੇਰੇ ਸੀ, ਉਹ ਸਾਡੇ ਵੱਡ ਵਡੇਰਿਆਂ ਨੇ, ਉਹਨਾਂ ਨੇ ਸੰਤਾਲੀ ਵੇਲੇ ਉਹਨਾਂ ਨੂੰ ਇੱਥੇ ਰੱਖਿਆ। ਸਾਡੇ ਇਹ ਭਰਾ ਹੈ, ਸਾਡਾ ਕੋਈ ਫਰਕ ਨਹੀਂ ਗਾ ਜੀ। ਜਿਵੇਂ ਇਹ ਕਹਿਣਗੇ, ਜਿੰਨੀ ਇਹਨਾਂ ਦੀ ਜਗ੍ਹਾ ਬਣਦੀ, ਜਿੱਥੇ ਬਣਦੀ ਹੈ, ਇਹ ਨਿਸ਼ਾਨਦੇਹੀ ਕਰਾ ਲੈਣ ਤੇ ਅਸੀਂ ਇਹਨਾਂ ਦੀ ਮਦਦ ਕਰਾਂਗੇ ਤੇ ਜਗ੍ਹਾ ਬਣਾ ਦਿਆਂਗੇ।
ਲੱਗਦਾ ਨਹੀਂ ਸੀ ਕਬਰਾਂ ਵਾਹੁਣ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਨੂੰ ਪੁੱਛ ਲਿਆ ਜਾਂਦਾ?
ਸਾਡੇ ਮਨ 'ਚ ਹੀ ਨਹੀਂ ਸੀ ਇਹ ਗੱਲ। ਜੇ ਸਾਡੇ ਮਨ 'ਚ ਗੱਲ ਹੁੰਦੀ ਤਾਂ ਹੀ ਅਸੀਂ ਪੁੱਛ ਪੜਤਾਲ ਕਰਦੇ।
ਅੱਗੇ ਵੀ ਹਰ ਸਾਲ ਹੀ ਸਫਾਈ ਹੁੰਦੀ ਆ, ਹਰ ਮਹੀਨੇ
ਹਾਂਜੀ, ਸਾਡੇ ਮਨ ਦੇ ਵਿੱਚ ਇਹ
ਇਹ ਗੱਲ ਦਾ ਇਹ ਇਹ
ਸਫਾਈ ਹੁੰਦੀ
ਗੱਲ ਹੀ
ਗੱਲ ਦਾ ਪਤਾ ਸੀ ਵੀ ਇੱਥੇ ਕਬਰਸਤਾਨ ਆ ਪਹਿਲਾਂ?
ਕਬਰਸਤਾਨ ਤਾਂ ਦੇਖੋ, ਮੇਰੀ ਗੱਲ ਸੁਣੋ, ਪਤਾ ਹੈ ਪਰ ਇਹ ਨਹੀਂ ਪਤਾ ਸੀ ਵੀ ਕਿੱਥੇ ਹੈਗਾ।
ਤਾਂ ਸਾਰੇ ਪਿੰਡ ਨੂੰ
ਠੀਕ ਹੈ ਨਾ ਗੱਲ, ਕੋਈ ਜਾਣ ਬੁੱਝ ਕੇ
ਭਾਈਚਾਰਕ ਸਾਂਝ ਕਾਇਮ ਰੱਖੋ ਬਸ ਪਿੰਡ ਦੀ।
ਹਾਂਜੀ।
ਨੂੰ ਦੇ ਕੇ ਤੇ ਬੰਨੇ ਆਉਂਦੇ ਪੁਲਿਸ ਨੂੰ। ਸਾਡੇ ਕੋਲੇ ਗਰੀਬਾਂ ਕੋਲੇ ਪੈਸਾ ਹੈ ਨਹੀਂ। ਇਹ ਤਾਂ ਹੋ ਗਏ ਲੁੱਟ ਖਾਰ ਤੇ। ਹਾਂ, ਇਹਨਾਂ ਨੇ ਪਲਾਟ ਖਰੀਦ ਲਏ, ਪੈਲੀਆਂ ਖਰੀਦ ਲਈਆਂ। ਮੈਨੂੰ ਮਰ ਲੈਣ ਦਿਓ, ਮੇਰਾ ਜਾਨ ਜਾਵੇ ਇੱਥੋਂ ਭਲਾ। ਮੇਰੀ ਮੌਤ ਹੋ ਜਾਵੇ, ਮੇਰੀ ਮੌਤ ਦਾ ਹੈ ਇਹ ਜ਼ਿੰਮੇਵਾਰ ਆ ਰਹੇ। ਹਾਂ, ਇਹ ਮੇਰੇ ਕੋਲ ਉਧਰ ਵੀ ਆਇਆ, ਆਹ ਬੁੱਢੀ ਨੂੰ ਆ ਗਿਆ। ਹਾਂ, ਉਧਰ ਵੀ ਆਇਆ ਵੱਡਾ ਸਰਪੰਚ ਇਹ।
ਮਾਤਾ, ਲੜਾਈ ਕਰਨ ਵਾਸਤੇ ਨਹੀਂ ਆਈ, ਆਪਾਂ ਇੱਥੇ ਗੱਲਬਾਤ ਕਰਨ ਆਏ।
ਮੈਨੂੰ ਮੈਂ ਦੱਸਾਂ, ਇਹ ਮੈਨੂੰ ਮਰਾਸਣਾ ਤੇ ਬੇਮਰਾਸਣਾ ਦੱਸਦੇ ਆ। ਮੈਂ ਮ- ਮਰਾਸਣ ਹੋ ਗਈ, ਇਹ ਖਾਨਦਾਨ ਹੋ ਗਏ ਜਿਹੜੇ ਬਾਬੇ ਨੂੰ ਖਾਂਦੇ ਆ।
ਗੱਲ ਕਰਾਂਗੇ ਨਾ।
ਹਾਂ।